ਰਮਾ ਸੁਹਾਗਰਾਤ ਦੇ ਕਮਰੇ ਵਿੱਚ ਆਪਣੇ ਪਤੀ ਦੇ ਆਉਣ ਦੀ ਉਡੀਕ ਕਰ ਰਹੀ ਸੀ। ਪਰ ਜਿਵੇਂ ਹੀ ਉਹ ਕਮਰੇ ਵਿੱਚ ਆਇਆ ਰਮਾ ਦੇ ਹੋਸ਼ ਉੱਡ ਗਏ ਕਿਉਂਕਿ ਉਸਦੇ ਪਤੀ ਰਿਤੇਸ਼ ਨੇ ਸ਼ਰਾਬ ਪੀਤੀ ਹੋਈ ਸੀ। ਰਮਾ ਘਬਰਾ ਕੇ ਮੂੰਹ ਦੂਜੇ ਪਾਸੇ ਕਰਨ ਲੱਗੀ ਅਤੇ ਨੱਕ ਉੱਤੇ ਹੱਥ ਰੱਖ ਲਿਆ। ਰਿਤੇਸ਼ ਨੇ ਨੇੜੇ ਆ ਕੇ ਉਸਨੂੰ ਜ਼ੋਰਦਾਰ ਥੱਪੜ ਮਾਰਦੇ ਹੋਏ ਕਿਹਾ, "ਨਵੀਂ ਦੁਲਹਨ ਪਤੀ ਦਾ ਇੰਝ ਸਵਾਗਤ ਕਰਦੀ ਐ?" ਰਮਾ ਤਾਂ ਹੱਕੀ-ਬੱਕੀ ਰਹਿ ਗਈ। ਕੰਬਦੀ ਆਵਾਜ਼ ਵਿੱਚ ਉਸਨੇ ਕਿਹਾ, "ਤੁਸੀਂ ਸ਼ਰਾਬ ਪੀਤੀ ਐ?" ਰਿਤੇਸ਼ ਬੋਲਿਆ, "ਮੇਰਾ ਘਰ ਐ, ਮੇਰੀ ਜ਼ਿੰਦਗੀ ਐ, ਮੇਰੇ ਪੈਸੇ ਨੇ, ਮੈਂ ਸ਼ਰਾਬ ਪੀਵਾਂ ਜਾਂ ਅਯਾਸ਼ੀ ਕਰਾਂ, ਤੈਨੂੰ ਕੀ?" ਇੰਨਾ ਕਹਿ ਕੇ ਉਸਨੇ ਰਮਾ ਨੂੰ ਆਪਣੀਆਂ ਮਜ਼ਬੂਤ ਬਾਹਾਂ ਵਿੱਚ ਜਕੜ ਲਿਆ। ਰਮਾ ਛਟਪਟਾਉਂਦੀ ਹੋਈ ਬੋਲੀ, "ਮੈਨੂੰ ਛੱਡੋ।" ਪਰ ਰਿਤੇਸ਼ ਨੇ ਇੱਕ ਹੋਰ ਥੱਪੜ ਮਾਰਦੇ ਹੋਏ ਕਿਹਾ, "ਇੱਥੇ ਤੈਨੂੰ ਛੱਡਣ ਲਈ ਲਿਆਇਆ ਹਾਂ? ਤੂੰ ਮੇਰੀ ਪਤਨੀ ਐ, ਮੈਂ ਤੇਰੇ ਨਾਲ ਕੁਝ ਵੀ ਕਰ ਸਕਦਾ ਹਾਂ।" ਰਮਾ ਸਾਰੀ ਰਾਤ ਦਰਦ ਵਿੱਚ ਤੜਫਦੀ ਰਹੀ ਅਤੇ ਸੋਚਦੀ ਰਹੀ ਕਿ ਇਸ ਤਰ੍ਹਾਂ ਦੇ ਇਨਸਾਨ ਨਾਲ ਉਸਦਾ ਵਿਆਹ ਕਿਵੇਂ ਹੋ ਗਿਆ। ਰਮਾ ਅਜਿਹੇ ਪਰਿਵਾਰ ਵਿੱਚ ਵੱਡੀ ਹੋਈ ਸੀ ਜਿੱਥੇ ਔਰਤਾਂ ਨੂੰ ਦਬਾ ਕੇ ਰੱਖਿਆ ਜਾਂਦਾ ਸੀ। ਉਸਦੀ ਮਾਂ ਵੀ ਕਦੇ ਪਤੀ ਦੇ ਅੱਗੇ ਮੂੰਹ ਨਹੀਂ ਖੋਲ੍ਹ ਸਕੀ। ਜਦੋਂ ਰਮਾ ਅਠਾਰਾਂ ਸਾਲ ਦੀ ਹੋਈ ਉਸਦੀ ਪੜ੍ਹਾਈ ਅੱਧ ਵਿੱਚ ਛੁਡਾ ਕੇ ਉਸਦੇ ਪਿਤਾ ਜੀ ਨੇ ਉਸਦਾ ਵਿਆਹ ਕਰਵਾ ਦਿੱਤਾ ਅਤੇ ਵਿਦਾਈ ਸਮੇਂ ਕਿਹਾ, "ਹੁਣ ਸਹੁਰਾ ਘਰ ਹੀ ਤੇਰਾ ਘਰ ਹੈ। ਸਹੁਰਾ ਘਰ ਜਿਹੋ ਜਿਹਾ ਵੀ ਹੋਵੇ ਉਸਨੂੰ ਆਪਣੀ ਕਿਸਮਤ ਮੰਨ ਕੇ ਉੱਥੇ ਹੀ ਰਹਿਣਾ। ਸਾਨੂੰ ਤੇਰੇ ਸਹੁਰੇ ਘਰ ਤੋਂ ਕੋਈ ਸ਼ਿਕਾਇਤ ਨਹੀਂ ਆਉਣੀ ਚਾਹੀਦੀ।" ਅੱਜ ਵਿਆਹ ਦੀ ਪਹਿਲੀ ਰਾਤ ਹੀ ਰਮਾ ਨੂੰ ਇੰਨੀ ਪੀੜ ਸਹਿਣੀ ਪੈ ਰਹੀ ਸੀ ਕਿ ਉਹ ਸੋਚ ਰਹੀ ਸੀ ਕਿ ਇਸ ਤੋਂ ਚੰਗਾ ਤਾਂ ਵਿਆਹ ਹੀ ਨਾ ਹੁੰਦਾ। ਅਗਲੀ ਸਵੇਰ ਜਦੋਂ ਰਮਾ ਨੇ ਆਪਣੀ ਸੱਸ ਨਿਰਮਲਾ ਜੀ ਨੂੰ ਪਤੀ ਦੀ ਸ਼ਿਕਾਇਤ ਕੀਤੀ ਤਾਂ ਉਹ ਬੋਲੀ, "ਮੇਰਾ ਪੁੱਤ ਥੋੜ੍ਹਾ ਗੁੱਸੇ ਵਾਲਾ ਹੈ ਅਤੇ ਉਸ ਵਿੱਚ ਕੁਝ ਗਲਤ ਆਦਤਾਂ ਵੀ ਹਨ। ਮੈਂ ਇਸੇ ਕਰਕੇ ਤਾਂ ਉਸਦਾ ਵਿਆਹ ਕਰਵਾਇਆ ਸੀ ਕਿ ਵਿਆਹ ਤੋਂ ਬਾਅਦ ਉਹ ਸੁਧਰ ਜਾਵੇਗਾ। ਹੁਣ ਉਸਨੂੰ ਸੁਧਾਰਨ ਦੀ ਜ਼ਿੰਮੇਵਾਰੀ ਤੇਰੀ ਹੈ।" ਰਮਾ ਹੈਰਾਨ ਰਹਿ ਗਈ ਕਿ ਜਿਸਨੂੰ ਉਹ ਖੁਦ ਨਹੀਂ ਸੁਧਾਰ ਸਕੀ ਉਸਦੀ ਜ਼ਿੰਮੇਵਾਰੀ ਉਸਨੂੰ ਦੇ ਰਹੀ ਸੀ। ਹੁਣ ਰਮਾ ਨੂੰ ਦਿਨ-ਰਾਤ ਪਤੀ ਦੇ ਜ਼ੁਲਮ ਸਹਿਣੇ ਪੈਣ ਲੱਗੇ। ਕਦੇ ਵੀ ਉਹ ਉਸ ਉੱਤੇ ਹੱਥ ਚੁੱਕ ਦਿੰਦਾ, ਕਦੇ ਗਾਲ੍ਹਾਂ ਕੱਢਣ ਲੱਗਦਾ। ਰਮਾ ਖੁਦ ਹਰ ਵੇਲੇ ਡਰ ਦੇ ਸਾਏ ਹੇਠ ਜਿਉਂਦੀ ਸੀ, ਫਿਰ ਉਹ ਕਿਸੇ ਨੂੰ ਕੀ ਸੁਧਾਰਦੀ। ਦੇਖਦੇ-ਦੇਖਦੇ ਵਿਆਹ ਨੂੰ ਚਾਰ ਮਹੀਨੇ ਹੋ ਗਏ। ਇੱਕ ਦਿਨ ਸੱਸ ਮੁਹੱਲੇ ਵਿੱਚ ਗਈ ਹੋਈ ਸੀ, ਰਮਾ ਖਾਣਾ ਬਣਾ ਕੇ ਬਿਸਤਰੇ 'ਤੇ ਲੇਟੀ ਸੀ। ਚਾਰ ਮਹੀਨੇ ਵਿੱਚ ਹੀ ਉਹ ਕਾਫ਼ੀ ਕਮਜ਼ੋਰ ਹੋ ਗਈ ਸੀ। ਜਦੋਂ ਵੀ ਉਹ ਫ਼ੋਨ 'ਤੇ ਮਾਂ ਨੂੰ ਆਪਣੀਆਂ ਸਮੱਸਿਆਵਾਂ ਦੱਸਦੀ, ਮਾਂ ਕਹਿੰਦੀ, "ਇੱਥੇ ਤੇਰਾ ਸਾਥ ਦੇਣ ਵਾਲਾ ਕੋਈ ਨਹੀਂ ਬੇਟੀ, ਜੋ ਹੈ ਜਿਹੋ ਜਿਹਾ ਹੈ ਸਮਝੌਤਾ ਕਰਕੇ ਜੀਣਾ ਪਵੇਗਾ।"
ਰਮਾ ਖੁਦ ਨੂੰ ਬਹੁਤ ਇਕੱਲੀ ਮਹਿਸੂਸ ਕਰਦੀ ਸੀ। ਇਸੇ ਦੌਰਾਨ ਸੱਸ ਬਾਰ-ਬਾਰ ਉਸ 'ਤੇ ਖੁਸ਼ਖਬਰੀ ਸੁਣਾਉਣ ਦਾ ਦਬਾਅ ਬਣਾਉਂਦੀ ਅਤੇ ਸਮਝਾਉਂਦੀ, "ਤੂੰ ਗਰਭਵਤੀ ਹੋ ਜਾਵੇਂਗੀ ਤਾਂ ਤੇਰਾ ਪਤੀ ਸੁਧਰ ਜਾਵੇਗਾ।" ਰਮਾ ਬਿਸਤਰੇ 'ਤੇ ਲੇਟੀ ਹੰਝੂ ਵਹਾ ਰਹੀ ਸੀ ਕਿ ਰਿਤੇਸ਼ ਇੱਕ ਸੁੰਦਰ ਔਰਤ ਨੂੰ ਨਾਲ ਲੈ ਕੇ ਕਮਰੇ ਵਿੱਚ ਆਇਆ। ਉਸ ਔਰਤ ਨੂੰ ਦੇਖ ਕੇ ਰਮਾ ਹੈਰਾਨੀ ਨਾਲ ਉੱਠ ਖੜ੍ਹੀ ਹੋਈ ਅਤੇ ਬੋਲੀ, "ਇਹ ਕੌਣ ਹੈ?" ਰਿਤੇਸ਼ ਨੇ ਕਿਹਾ, "ਕੋਈ ਵੀ ਹੋਵੇ ਤੈਨੂੰ ਕੀ? ਚੱਲ ਕਮਰੇ ਤੋਂ ਬਾਹਰ ਨਿਕਲ।" ਰਮਾ ਬੋਲੀ, "ਇਹ ਮੇਰਾ ਕਮਰਾ ਹੈ। ਤੁਹਾਨੂੰ ਕਿਸੇ ਹੋਰ ਔਰਤ ਨੂੰ ਇੱਥੇ ਲਿਆਉਂਦੇ ਸ਼ਰਮ ਨਹੀਂ ਆਈ?" ਰਿਤੇਸ਼ ਨੇ ਉਸਨੂੰ ਧੱਕਾ ਮਾਰ ਕੇ ਕਮਰੇ 'ਚੋਂ ਬਾਹਰ ਸੁੱਟ ਦਿੱਤਾ ਅਤੇ ਉਸ ਔਰਤ ਨਾਲ ਕਮਰੇ ਵਿੱਚ ਬੰਦ ਹੋ ਗਿਆ। ਰਮਾ ਦਾ ਦਿਲ ਦਰਦ ਨਾਲ ਫਟਿਆ ਜਾ ਰਿਹਾ ਸੀ। ਇੰਨੇ ਵਿੱਚ ਮੁਹੱਲੇ ਦੀਆਂ ਔਰਤਾਂ ਨਾਲ ਗੱਲਬਾਤ ਕਰਕੇ ਨਿਰਮਲਾ ਜੀ ਘਰ ਆਈ ਅਤੇ ਬੋਲੀ, "ਰਮਾ, ਮੇਰੇ ਲਈ ਖਾਣਾ ਲਿਆ ਦੇ, ਮੈਨੂੰ ਬਹੁਤ ਭੁੱਖ ਲੱਗੀ ਐ।" ਰਮਾ ਦੀਆਂ ਅੱਖਾਂ ਵਿੱਚ ਹੰਝੂ ਦੇਖ ਕੇ ਉਹ ਹੈਰਾਨ ਹੋ ਕੇ ਬੋਲੀ, "ਤੂੰ ਰੋ ਕਿਉਂ ਰਹੀ ਐਂ? ਸਭ ਠੀਕ ਤਾਂ ਐ?" ਰਮਾ ਰੋਂਦੀ ਹੋਈ ਸੱਸ ਕੋਲ ਗਈ ਅਤੇ ਬੋਲੀ, "ਮਾਂ ਜੀ, ਅੱਜ ਤੱਕ ਤੁਹਾਡਾ ਪੁੱਤ ਮੇਰੇ 'ਤੇ ਹੱਥ ਹੀ ਚੁੱਕਦਾ ਸੀ, ਪਰ ਅੱਜ ਉਹ ਕਿਸੇ ਹੋਰ ਔਰਤ ਨੂੰ ਲੈ ਘਰ ਆਇਆ।" ਇੰਨਾ ਕਹਿ ਕੇ ਉਸ ਨੇ ਬੈੱਡਰੂਮ ਵੱਲ ਇਸ਼ਾਰਾ ਕੀਤਾ। ਨਿਰਮਲਾ ਜੀ ਦੋ ਪਲ ਲਈ ਸੁੰਨ ਹੋ ਗਈ, ਫਿਰ ਆਪਣੇ ਆਪ ਨੂੰ ਸੰਭਾਲਦੀ ਹੋਈ ਬੋਲੀ, "ਮੈਂ ਤਾਂ ਕਦੋਂ ਦੀ ਕਹਿ ਰਹੀ ਸੀ ਇੱਕ ਵਾਰ ਗਰਭਵਤੀ ਹੋ ਜਾ, ਉਸ ਦੀਆਂ ਹਰਕਤਾਂ ਵਿੱਚ ਸੁਧਾਰ ਆ ਜਾਵੇਗਾ।" ਰਮਾ ਨੇ ਕਿਹਾ, "ਜਿਸ ਆਦਮੀ ਦੀ ਜ਼ਿੰਦਗੀ ਵਿੱਚ ਮੇਰਾ ਕੋਈ ਮਹੱਤਵ ਨਹੀਂ, ਉਸ ਲਈ ਮੈਂ ਇੱਕ ਨਵੀਂ ਜਾਨ ਨੂੰ ਦਾਅ 'ਤੇ ਨਹੀਂ ਲਗਾ ਸਕਦੀ। ਜਦੋਂ ਉਹ ਮੇਰੇ ਨਾਲ ਚੰਗਾ ਵਿਵਹਾਰ ਨਹੀਂ ਕਰਦਾ ਤਾਂ ਮੈਂ ਬੱਚਾ ਕਿਉਂ ਲਿਆਵਾਂ?" ਨਿਰਮਲਾ ਜੀ ਨੇ ਕੜਵਾਹਟ ਨਾਲ ਕਿਹਾ, "ਫਿਰ ਸਹਿੰਦੀ ਰਹਿ, ਮੇਰੇ ਕੋਲ ਸ਼ਿਕਾਇਤ ਕਿਉਂ ਕਰਦੀ ਐਂ? ਘਰ ਵਿੱਚ ਪਈ ਰਹਿ, ਕੰਮ ਕਰ।" ਰਮਾ ਹੈਰਾਨੀ ਨਾਲ ਬੋਲੀ, "ਹਾਂ, ਤੁਹਾਨੂੰ ਮੁਫ਼ਤ ਦੀ ਨੌਕਰਾਣੀ ਚਾਹੀਦੀ ਸੀ, ਉਹ ਮਿਲ ਗਈ। ਤੁਹਾਡਾ ਪੁੱਤ ਮਨਮਰਜ਼ੀ ਨਾਲ ਅਯਾਸ਼ੀ ਕਰ ਰਿਹਾ ਏ, ਉਸ ਨੂੰ ਕੋਈ ਫ਼ਰਕ ਨਹੀਂ ਪੈਂਦਾ। ਪਰ ਮੇਰੇ ਬਾਰੇ ਸੋਚਿਆ ਐ ਕਿ ਮੈਨੂੰ ਕੀ ਚੰਗਾ ਲੱਗਦਾ?" ਉਸ ਦੀ ਆਵਾਜ਼ ਉੱਚੀ ਹੋ ਗਈ। ਉਸ ਨੇ ਕਿਹਾ, "ਅੱਜ ਮੈਂ ਸਭ ਨੂੰ ਦੱਸਾਂਗੀ ਕਿ ਇਸ ਘਰ ਵਿੱਚ ਮੇਰੇ ਨਾਲ ਕੀ ਹੋ ਰਿਹਾ ਏ।" ਇੰਨਾ ਕਹਿ ਕੇ ਉਹ ਵਿਹੜੇ ਵਿੱਚ ਨਿਕਲੀ ਅਤੇ ਆਸ-ਪਾਸ ਦੇ ਲੋਕਾਂ ਨੂੰ ਉੱਚੀ-ਉੱਚੀ ਬੁਲਾਉਣ ਲੱਗੀ। ਨਿਰਮਲਾ ਜੀ ਵਿਹੜੇ ਵਿੱਚ ਆਈ ਅਤੇ ਉਸ ਦਾ ਮੂੰਹ ਬੰਦ ਕਰਦੇ ਹੋਏ ਬੋਲੀ, "ਘਰ ਦੀ ਗੱਲ ਘਰ ਵਿੱਚ ਹੀ ਰਹਿਣ ਦੇ, ਨਹੀਂ ਤਾਂ ਤੇਰੇ ਲਈ ਚੰਗਾ ਨਹੀਂ ਹੋਵੇਗਾ।"
ਰਮਾ ਨੇ ਉਸਦਾ ਹੱਥ ਝਟਕ ਦਿੱਤਾ ਅਤੇ ਕਿਹਾ, "ਮੇਰੇ ਲਈ ਤਾਂ ਹੁਣ ਵੀ ਕੁਝ ਚੰਗਾ ਨਹੀਂ ਹੋ ਰਿਹਾ।" ਇੰਨੇ ਵਿੱਚ ਰਮਾ ਦੀ ਚੀਕਣ-ਚਿਲਾਉਣ ਦੀ ਆਵਾਜ਼ ਸੁਣ ਕੇ ਰਿਤੇਸ਼ ਕਮਰੇ ਤੋਂ ਬਾਹਰ ਆਇਆ ਅਤੇ ਉਸਦੀ ਕੁੱਟਮਾਰ ਕਰਨ ਲੱਗਾ। ਅੱਜ ਰਮਾ ਉਸਦਾ ਵਿਰੋਧ ਨਹੀਂ ਕਰ ਰਹੀ ਸੀ। ਆਸ-ਪਾਸ ਦੇ ਲੋਕ ਵਿਹੜੇ ਵਿੱਚ ਇਕੱਠੇ ਹੋ ਗਏ। ਕੁਝ ਲੋਕ ਵੀਡੀਓ ਵੀ ਬਣਾਉਣ ਲੱਗੇ। ਰਮਾ ਰੋਂਦੀ ਹੋਈ ਬੋਲੀ, "ਹੁਣ ਬਹੁਤ ਹੋ ਗਿਆ, ਅੱਜ ਮੇਰੇ ਸਬਰ ਦਾ ਬੰਨ੍ਹ ਟੁੱਟ ਚੁੱਕਿਆ ਏ। ਅੱਜ ਤੱਕ ਮੈਨੂੰ ਲੱਗਦਾ ਸੀ ਕਿ ਮੇਰਾ ਪਤੀ ਇੱਕ ਦਿਨ ਸੁਧਰ ਜਾਵੇਗਾ, ਪਰ ਤੂੰ ਹੁਣ ਪਰਾਈ ਔਰਤ ਨੂੰ ਘਰ ਲਿਆਉਣ ਲੱਗਾ। ਮੈਂ ਇਹ ਸਭ ਸਹਿਣ ਨਹੀਂ ਕਰ ਸਕਦੀ।" ਰਿਤੇਸ਼ ਨੇ ਕਿਹਾ, "ਚੁੱਪਚਾਪ ਮੂੰਹ ਬੰਦ ਕਰਕੇ ਘਰ ਦੇ ਅੰਦਰ ਜਾ, ਜ਼ਿਆਦਾ ਜੀਭ ਨਾ ਚਲਾ।" ਰਮਾ ਰੋਂਦੀ ਹੋਈ ਉੱਠੀ ਅਤੇ ਸਿੱਧਾ ਘਰੋਂ ਬਾਹਰ ਜਾਣ ਲੱਗੀ। ਰਿਤੇਸ਼ ਨੇ ਉਸਦਾ ਹੱਥ ਫੜ ਕੇ ਰੋਕਣ ਦੀ ਕੋਸ਼ਿਸ਼ ਕੀਤੀ। ਸੱਸ ਨੇ ਵੀ ਥੱਪੜ ਮਾਰਦੇ ਹੋਏ ਕਿਹਾ, "ਸਾਡੇ ਘਰ ਦੀ ਇੱਜ਼ਤ ਘਰ ਦੀ ਦਹਿਲੀਜ਼ ਤੋਂ ਬਾਹਰ ਪੈਰ ਨਹੀਂ ਪਾਵੇਗੀ।" ਰਮਾ ਨੇ ਸੱਸ ਦਾ ਹੱਥ ਝਟਕਦੇ ਹੋਏ ਕਿਹਾ, "ਤੁਹਾਡੇ ਘਰ ਦੀ ਕਿਹੜੀ ਇੱਜ਼ਤ? ਤੁਹਾਡਾ ਪੁੱਤ ਖੁਦ ਹੀ ਘਰ ਦੀ ਇੱਜ਼ਤ ਬਰਬਾਦ ਕਰ ਰਿਹਾ ਏ। ਮੈਂ ਕਹਿੰਦੀ ਹਾਂ ਉਸ ਔਰਤ ਨੂੰ ਬਾਹਰ ਕੱਢੋ। ਅੱਜ ਸਾਰਿਆਂ ਦੇ ਸਾਹਮਣੇ ਫੈਸਲਾ ਹੋਵੇਗਾ ਕਿ ਘਰ ਦੀ ਇੱਜ਼ਤ ਕੌਣ ਬਰਬਾਦ ਕਰ ਰਿਹਾ ਏ।" ਹੁਣ ਮਾਂ-ਪੁੱਤ ਦੋਵੇਂ ਘਬਰਾ ਗਏ। ਰਮਾ ਨੇ ਪੜੋਸ ਦੇ ਇੱਕ ਮੁੰਡੇ ਦਾ ਮੋਬਾਈਲ ਖੋਹ ਕੇ ਪੁਲਿਸ ਨੂੰ ਕਾਲ ਕਰ ਦਿੱਤੀ। ਰਿਤੇਸ਼ ਦੇ ਚਿਹਰੇ ਦਾ ਰੰਗ ਉੱਡਣ ਲੱਗਿਆ। ਨਿਰਮਲਾ ਜੀ ਵੀ ਥਰ-ਥਰ ਕੰਬਣ ਲੱਗੀ। ਉਹ ਰਮਾ ਕੋਲ ਆਈ ਅਤੇ ਸਮਝਾਉਣ ਦੀ ਕੋਸ਼ਿਸ਼ ਕਰਦੇ ਹੋਏ ਬੋਲੀ, "ਰਮਾ, ਘਰ ਦੀ ਲੜਾਈ-ਝਗੜੇ ਹੁੰਦੇ ਰਹਿੰਦੇ ਨੇ। ਮੈਂ ਵਾਅਦਾ ਕਰਦੀ ਹਾਂ, ਅੱਜ ਤੋਂ ਰਿਤੇਸ਼ ਕਿਸੇ ਔਰਤ ਨੂੰ ਘਰ ਨਹੀਂ ਲਿਆਵੇਗਾ। ਪੁਲਿਸ ਨੂੰ ਨਾ ਬੁਲਾ।" ਰਮਾ ਨੇ ਕਿਹਾ, "ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਮੇਰਾ ਪਤੀ ਬਾਹਰ ਜਾ ਕੇ ਮੂੰਹ ਮਾਰੇਗਾ, ਘਰ ਨਹੀਂ ਲਿਆਵੇਗਾ। ਕੀ ਤੁਸੀਂ ਗਰੰਟੀ ਲੈਂਦੇ ਹੋ ਕਿ ਮੇਰਾ ਪਤੀ ਹੁਣ ਕਿਸੇ ਹੋਰ ਔਰਤ ਨੂੰ ਹੱਥ ਨਹੀਂ ਲਾਵੇਗਾ?" ਉਸਦੀ ਸੱਸ ਦਾ ਸਿਰ ਝੁਕ ਗਿਆ। ਰਮਾ ਨੇ ਗੁੱਸੇ ਵਿੱਚ ਕਿਹਾ, "ਇੱਕ ਤਾਂ ਤੁਹਾਡਾ ਪੁੱਤ ਮੇਰੇ 'ਤੇ ਜ਼ੁਲਮ ਕਰਦਾ ਸੀ, ਅੱਜ ਤੁਸੀਂ ਵੀ ਮੇਰੇ 'ਤੇ ਹੱਥ ਚੁੱਕਿਆ। ਮੈਂ ਇਸ ਘਰ ਵਿੱਚ ਕਿਸ ਲਈ ਰਹਾਂ? ਮੈਨੂੰ ਇੱਥੇ ਕੋਈ ਆਪਣਾ ਨਹੀਂ ਦਿਸਦਾ।" ਨਿਰਮਲਾ ਜੀ ਨੇ ਹੌਲੀ ਜਿਹੀ ਕਿਹਾ, "ਦੇਖ ਰਮਾ, ਵਿਆਹ ਸਮੇਂ ਤੇਰੇ ਪਿਤਾ ਜੀ ਨੇ ਕਿਹਾ ਸੀ ਕਿ ਸਹੁਰਾ ਘਰ ਹੀ ਤੇਰਾ ਆਪਣਾ ਘਰ ਹੈ। ਉਹ ਤੇਰਾ ਸਾਥ ਨਹੀਂ ਦੇਣਗੇ।
ਸਮਝਣ ਦੀ ਕੋਸ਼ਿਸ਼ ਕਰ।" ਰਮਾ ਨੇ ਗੁੱਸੇ ਵਿੱਚ ਕਿਹਾ, "ਮੈਨੂੰ ਪਤਾ ਏ ਮੇਰੇ ਪਿਤਾ ਜੀ ਸਾਥ ਨਹੀਂ ਦੇਣਗੇ। ਇਸੇ ਕਰਕੇ ਮੈਂ ਇੰਨੇ ਦਿਨ ਪਤੀ ਦੀ ਮਾਰ-ਕੁੱਟ ਚੁੱਪ-ਚਾਪ ਸਹਿੰਦੀ ਰਹੀ। ਪਰ ਅੱਜ ਪਾਣੀ ਸਿਰ ਤੋਂ ਉੱਪਰ ਲੰਘ ਚੁੱਕਿਆ ਏ। ਇਨਸਾਨ ਵਿੱਚ ਖੁਦ ਦੀ ਹਿੰਮਤ ਹੋਣੀ ਚਾਹੀਦੀ ਹੈ। ਜਦੋਂ ਤੱਕ ਮੈਂ ਆਪਣੇ ਲਈ ਕੁਝ ਨਹੀਂ ਕਰਾਂਗੀ, ਕੋਈ ਹੋਰ ਮੇਰਾ ਸਾਥ ਕਿਉਂ ਦੇਵੇਗਾ?" ਇੰਨੇ ਵਿੱਚ ਪੁਲਿਸ ਦੀ ਗੱਡੀ ਬਾਹਰ ਆ ਕੇ ਰੁਕ ਗਈ। ਨਿਰਮਲਾ ਜੀ ਨੇ ਆਖਰੀ ਕੋਸ਼ਿਸ਼ ਕਰਦੇ ਹੋਏ ਕਿਹਾ, "ਰਮਾ, ਸਾਨੂੰ ਮਾਫ਼ ਕਰ ਦੇ।" ਉਹ ਰਮਾ ਦੇ ਪੈਰੀਂ ਪੈਣ ਲੱਗੀ। ਰਿਤੇਸ਼ ਵੀ ਮਿੰਨਤਾਂ ਕਰਦਾ ਹੋਇਆ ਬੋਲਿਆ, "ਅੱਗੇ ਤੋਂ ਮੈਂ ਕੋਈ ਗਲਤੀ ਨਹੀਂ ਕਰਾਂਗਾ। ਪੁਲਿਸ ਨੂੰ ਵਾਪਸ ਭੇਜ ਦੇ।" ਪਰ ਰਮਾ ਨੇ ਨਫ਼ਰਤ ਭਰੀਆਂ ਨਜ਼ਰਾਂ ਨਾਲ ਉਸ ਦੇ ਵੱਲ ਦੇਖਿਆ ਅਤੇ ਨਜ਼ਰਾਂ ਫੇਰ ਲਈਆਂ। ਪੁਲਿਸ ਨੇ ਕਮਰੇ ਦੀ ਤਲਾਸ਼ੀ ਲਈ ਤਾਂ ਉਹ ਔਰਤ ਉੱਥੋਂ ਭੱਜ ਚੁੱਕੀ ਸੀ, ਪਰ ਉਸ ਦਾ ਪਰਸ ਮੇਜ਼ 'ਤੇ ਪਿਆ ਸੀ। ਪੁਲਿਸ ਨੇ ਰਿਤੇਸ਼ ਅਤੇ ਨਿਰਮਲਾ ਜੀ ਨੂੰ ਗ੍ਰਿਫਤਾਰ ਕਰ ਲਿਆ। ਰਮਾ ਕੁਝ ਦਿਨ ਪਿੰਡ ਵਿੱਚ ਹੀ ਰਹੀ। ਪਿੰਡ ਦੇ ਮੁਖੀਆ ਜੀ ਨੇ ਰਮਾ ਨੂੰ ਕਿਹਾ ਕਿ ਸ਼ਹਿਰ ਵਿੱਚ ਰੈਡੀਮੇਡ ਕੱਪੜਿਆਂ ਦੀ ਫੈਕਟਰੀ ਹੈ, ਉੱਥੇ ਹੈਲਪਰਾਂ ਦੀ ਲੋੜ ਹੈ ਅਤੇ ਇਸ ਪਿੰਡ ਦੀਆਂ ਕੁਝ ਕੁੜੀਆਂ ਉੱਥੇ ਕੰਮ ਕਰਦੀਆਂ ਹਨ ਤੇ ਉੱਥੇ ਹੀ ਕਿਰਾਏ ਦੇ ਕਮਰੇ ਵਿੱਚ ਰਹਿੰਦੀਆਂ ਹਨ। ਉਹਨਾਂ ਨੇ ਰਮਾ ਨੂੰ ਵੀ ਉੱਥੇ ਭੇਜ ਦਿੱਤਾ। ਰਮਾ ਨੇ ਉਹਨਾਂ ਕੁੜੀਆਂ ਨਾਲ ਰਹਿੰਦੇ ਹੋਏ ਕੰਮ ਸ਼ੁਰੂ ਕੀਤਾ। ਉਹ ਆਪਣੀ ਕਮਾਈ ਨਾਲ ਜੀ ਰਹੀ ਸੀ। ਹੌਲੀ-ਹੌਲੀ ਉਸਨੇ ਕੰਪਨੀ ਦੇ ਨੇੜੇ ਹੀ ਕਿਰਾਏ ਦਾ ਮਕਾਨ ਲੈ ਲਿਆ। ਸ਼ੁਰੂ ਵਿੱਚ ਉਸਦੇ ਪਿਤਾ ਜੀ ਉਸ ਤੋਂ ਨਾਰਾਜ਼ ਸੀ, ਪਰ ਰਮਾ ਦੀ ਮਾਂ ਨੇ ਹੌਲੀ-ਹੌਲੀ ਉਸ ਨਾਲ ਗੱਲਬਾਤ ਕਰਨਾ ਸ਼ੁਰੂ ਕਰ ਦਿੱਤੀ। ਉਹਨਾਂ ਨੂੰ ਆਪਣੀ ਧੀ 'ਤੇ ਮਾਣ ਸੀ, ਜਿਸ ਨੇ ਜ਼ੁਲਮ ਦੇ ਖਿਲਾਫ਼ ਆਵਾਜ਼ ਉਠਾਈ ਅਤੇ ਅੱਜ ਆਪਣੇ ਦਮ 'ਤੇ ਜ਼ਿੰਦਗੀ ਜੀ ਰਹੀ ਸੀ। ਕੁਝ ਸਾਲਾਂ ਬਾਅਦ ਰਮਾ ਨੂੰ ਖ਼ਬਰ ਮਿਲੀ ਕਿ ਰਿਤੇਸ਼ ਨੂੰ ਜੇਲ੍ਹ ਵਿੱਚ ਹਾਰਟ ਅਟੈਕ ਆਇਆ ਅਤੇ ਉਸਦੀ ਮੌਤ ਹੋ ਗਈ। ਉਸਦੀ ਸੱਸ ਹਜੇ ਵੀ ਜੇਲ੍ਹ ਵਿੱਚ ਸੀ। ਇਸੇ ਦੌਰਾਨ ਰਮਾ ਦੀ ਕੰਪਨੀ ਵਿੱਚ ਕੰਮ ਕਰਨ ਵਾਲੇ ਵਿਰਾਟ ਨੇ ਉਸ ਅੱਗੇ ਵਿਆਹ ਦਾ ਪ੍ਰਸਤਾਵ ਰੱਖਿਆ। ਵਿਰਾਟ ਦੀ ਇੱਕ ਧੀ ਸੀ ਅਤੇ ਉਸ ਦੀ ਪਤਨੀ ਦਾ ਦੇਹਾਂਤ ਹੋ ਚੁੱਕਿਆ ਸੀ। ਘਰ ਵਿੱਚ ਇੱਕ ਬਜ਼ੁਰਗ ਪਿਤਾ ਸੀ। ਕਾਫ਼ੀ ਸੋਚ-ਵਿਚਾਰ ਤੋਂ ਬਾਅਦ ਰਮਾ ਨੇ ਵਿਰਾਟ ਦਾ ਹੱਥ ਫੜ ਲਿਆ। ਦੋ ਸਾਲ ਬਾਅਦ ਰਮਾ ਇੱਕ ਪਿਆਰੇ ਜਿਹੇ ਪੁੱਤ ਦੀ ਮਾਂ ਬਣੀ ਅਤੇ ਉਸ ਦਾ ਪਰਿਵਾਰ ਪੂਰਾ ਹੋ ਗਿਆ। ਵਿਰਾਟ ਬਹੁਤ ਚੰਗਾ ਇਨਸਾਨ ਸੀ ਅਤੇ ਰਮਾ ਦਾ ਪੂਰਾ ਖਿਆਲ ਰੱਖਦਾ ਸੀ। ਕੜਵੀਆਂ ਯਾਦਾਂ ਤੋਂ ਉਹ ਬਹੁਤ ਦੂਰ ਆ ਚੁੱਕੀ ਸੀ। ਉਹ ਸੋਚਦੀ ਸੀ ਕਿ ਜੇ ਉਸ ਨੇ ਸਮੇਂ ਸਿਰ ਹਿੰਮਤ ਨਾ ਦਿਖਾਈ ਹੁੰਦੀ ਤਾਂ ਅੱਜ ਉਸ ਦੀ ਜ਼ਿੰਦਗੀ ਵਿੱਚ ਇੰਨੀਆਂ ਖੁਸ਼ੀਆਂ ਨਾ ਹੁੰਦੀਆਂ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।